ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡਾ sodhi Singh Jhand farm Jhand trade ਤੋਂ। ਤੇ ਆਪਾਂ ਇਸ ਟਾਈਮ ਆ ਗਏ ਹਾਂ ਖੇਤ ਦੇ ਵਿੱਚ। ਤੇ ਬਾਈ ਜੀ, ਜਿਵੇਂ ਕਿ ਅੱਜ ਮੰਡੀ ਤੋਂ ਆਪਾਂ ਘਰ ਆ ਗਏ ਸੀਗੇ ਤੇ ਮੰਡੀ ਦਾ ਮਾਹੌਲ ਇੰਸਟਾ ਤੇ ਤਾਂ ਆਪਾਂ ਸਵੇਰੇ ਸਾਂਝਾ ਕਰਤਾ ਸੀਗਾ, ਤੇ ਹੁਣ YouTube ਲਈ ਵੀ ਆਪਾਂ ਅੱਜ ਇਸ ਟਾਈਮ ਕਰ ਰਹੇ ਹਾਂ ਇੱਥੋਂ ਹੀ ਤੇ ਖੇਤਾਂ ਦੇ ਵਿੱਚੋਂ ਹੀ। ਤੇ ਆ ਕੁਛ ਪਰਲੀ ਸਾਈਡ ਆਲੂ ਦੀ ਪਟਾਈ ਲੱਗੀ ਆ। ਤੇ ਬਾਕੀ ਵੀਰ ਜੀ, ਇਹਨੂੰ ਵੀ ਆਪਣਾ ਹੁਣ ਚੱਲਣਗੀਆਂ ਤਵੀਆਂ ਹੀ। ਬਾਕੀ ਆਹ ਗੋਭੀ, ਇਹ ਫੋਰਟਾਲੀਜ਼ਾ ਆ। ਚਲੋ, ਇਹ ਹੁਣ ਫੁੱਲ ਥੋੜਾ ਓਵਰ ਵੀ ਹੋ ਗਿਆ ਆ ਤੇ ਕੋਈ ਦੋ ਟਰਾਲੀਆਂ ਵਿੱਚ ਖੜੀਆਂ ਵੀ ਹੋਣਗੀਆਂ ਤੇ ਭਾਅ ਨਾ ਹੋਣ ਦਾ ਕਰਕੇ ਆਪਾਂ ਇਹਨੂੰ ਵੀ ਰੂਟਾਵੇਟਰ ਹੀ ਫੇਰਾਂਗੇ। ਤੇ ਇਹ ਆਪਣਾ ਰਾਣੀ ਟਮਾਟਰ ਅੱਜ ਹੋ ਗਿਆ ਏ 6 ਕੁ ਦਿਨ, 6 ਕੁ ਦਿਨ ਦਾ ਹੈਗਾ। ਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਆ ਜਿਹੜੀ ਗੋਭੀ ਵਾਲੀ ਹੈਗਾ, ਇੱਥੇ ਆਪਾਂ ਐਡਵਾਂਟਾ ਲਾਵਾਂਗੇ ਤੇ ਨਾਲ ਓਂਕਾਰ ਲਾਵਾਂਗੇ। ਇਹ ਸਾਰਾ ਲੰਬੀ ਚਾਲ ਦਾ ਹੀ ਟਮਾਟਰ ਆ। ਇਹ ਨਾਲ ਦੀ ਨਾਲ ਪਿਆਜ਼ ਲਾਇਆ ਟਮਾਟਰ ਦੀ ਇੱਕ ਸਾਈਡ ਤੇ ਆਪਾਂ, ਥੋੜਾ ਹੀ ਲਾਇਆ ਖਾਣ ਜੋਗਾ ਹੀ। ਬਾਕੀ ਹੁਣ ਆਪਾਂ ਤੁਹਾਡੇ ਨਾਲ ਮੰਡੀਆਂ ਦੇ ਭਾਅ ਸਾਂਝੇ ਕਰ ਦਿੰਨੇ ਆ। ਦੇਖੋ ਵੀਰ ਜੀ, ਜਿਹੜਾ ਹੈਗਾ ਸਵੇਰੇ ਮਟਰ ਦਾ ਜਿਹੜਾ ਮਾਹੌਲ ਸੀ ਅੱਜ ਦਾ, ਉਹ ਰਿਹਾ ਵੀਰ ਜੀ 12 ਤੋਂ ਲੈ ਕੇ 16 ਰੁਪਏ ਤੱਕ। ਤੇ ਇਸੇ ਤਰੀਕੇ ਦੇ ਨਾਲ ਹੀ ਗੋਭੀ ਜਿਹੜੀ ਹੈਗੀ 2.25 ਰੁਪਏ ਪਿੱਛੇ ਲੋਡਿੰਗ ਤੇ ਆ ਜੀ। ਗਾਜਰ ਜਿਹੜੀ ਹੈਗੀ 3 ਤੋਂ 4 ਰੁਪਏ। ਬਰੋਕਲੀ ਜਿਹੜੀ ਹੈਗੀ ਆ 6 ਤੋਂ ਲੈ ਕੇ 10 ਰੁਪਏ ਤੱਕ ਕੁਆਲਿਟੀ ਅਨੁਸਾਰ ਵਿਕੀ ਆ ਜੀ। ਖੀਰਾ ਜਿਹੜਾ ਵੀਰਾ ਜੀ ਵਿਕਿਆ ਹੈਗਾ, ਦੇਸੀ ਖੀਰਾ ਵਿਕਿਆ 12 ਤੋਂ ਲੈ ਕੇ 14 ਰੁਪਏ। ਤੇ ਜਿਹੜਾ ਲੋਕਲ ਏਅਰਟੈਲ ਖੀਰਾ ਹੈਗਾ, ਚਾਈਨਾ ਖੀਰਾ ਜਿਹਨੂੰ ਬੋਲ ਦਿੰਦੇ ਆ, ਉਹ ਵਿਕਿਆ ਹੈਗਾ ਵੀਰ ਜੀ 13 ਤੋਂ ਲੈ ਕੇ 15 ਰੁਪਏ ਤੱਕ। ਬੰਦ ਗੋਭੀ ਅੱਜ 2.5 ਤੋਂ 3 ਰੁਪਏ ਰਹੀ ਸਵੇਰੇ ਅੱਜ ਜੀ। ਤੇ ਇਸੇ ਤਰੀਕੇ ਦੇ ਨਾਲ ਹੀ ਧਨੀਆ ਉਹੀ ਤਰ੍ਹਾਂ 4 ਤੋਂ 5। ਤੇ ਹੋਰ ਜਿਵੇਂ ਕਿ ਆਲੂ ਜਿਹੜਾ ਹੈਗਾ 330 ਰੁਪਏ ਤੋਂ ਲੈ ਕੇ 400 ਤੱਕ। ਤੇ ਜਿਹੜਾ ਲਾਲ ਆਲੂ, ਜਿਹਨੂੰ ਲਾਲ ਆਲੂ ਬੋਲ ਦਿੰਦੇ ਆ, ਉਹ ਵੀਰ ਜੀ ਰਿਹਾ ਹੈਗਾ ਆਪਣਾ 500, 525, 550। ਤੇ ਪੀਲੀ ਗਾਜਰ ਦਾ ਮਾਹੌਲ ਵੀਰ ਜੀ 6 ਤੋਂ ਲੈ ਕੇ 7 ਰੁਪਏ ਤੱਕ। ਤੇ ਕਾਲੀ ਗਾਜਰ ਦੀ ਡਿਮਾਂਡ ਹੈਗੀ ਆ ਵੀਰ ਜੀ, ਕਾਲੀ ਗਾਜਰ ਪਰ ਵਿਕਦੀ ਉਹ 20-25 ਬੋਰੀਆਂ ਹੀ ਆ ਵੱਧ ਤੋਂ ਵੱਧ ਪੂਰੀ ਮੰਡੀ ਦੇ ਵਿੱਚ। ਜੇ 100 ਬੋਰੀ ਆ ਗਈ ਤਾਂ ਵਿਕੇਗੀ ਨਹੀਂ, ਤੇ ਉਹ ਵਿਕੇਗੀ 35 ਤੋਂ 40 ਰੁਪਏ ਦੇ ਵਿੱਚ। ਤੇ ਸਬਜ਼ੀਆਂ ਦਾ ਮਾਹੌਲ ਕਾਫੀ ਮੰਦਾ ਹੋਣ ਦਾ ਕਰਕੇ ਜਿਹੜਾ ਹੈਗਾ ਵਾ, ਜੇ ਜ਼ਿਮੀਂਦਾਰ ਦੀ ਜੇਬ 'ਚ ਵੀਰ ਜੀ ਰੁਪਈਆ ਨਹੀਂ ਆਏਗਾ ਨਾ, ਤੇ ਸਮਝ ਲਓ ਵੀ ਸਾਰੀਆਂ ਮਾਰਕੀਟਾਂ ਹੀ ਸੁੰਨੀਆਂ ਰਹਿਣਗੀਆਂ। ਸਾਡਾ ਦੇਸ਼ ਪੂਰਾ ਭਾਰਤ ਕਿਸਾਨੀ ਪ੍ਰਧਾਨ ਸੂਬਾ, ਕਿਸਾਨੀ ਪ੍ਰਧਾਨ ਦੇਸ਼ ਹੋਣ ਦਾ ਕਰਕੇ ਇਹ ਜਿਹੜਾ ਦੇਸ਼ ਹੈਗਾ ਵਾ, ਜੇ ਇਸ ਦੇਸ਼ ਦੇ ਵਿੱਚ ਕਿਸਾਨ ਖੁਸ਼ ਨਹੀਂ ਹੈਗਾ ਤੇ ਜਿਹਦੀ ਪਾਪੂਲੇਸ਼ਨ 75% ਜਿਹੜੀ ਹੈਗੀ ਆ ਉਹ ਕਿਸਾਨੀ ਤੇ ਨਿਰਭਰ ਹੈ, ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਭਵਿੱਖ ਦੇਖ ਹੀ ਸਕਦੇ ਹੋ। ਬਾਕੀ ਜੁੜੇ ਰਹੋ ਆਪਣੇ ਸੋਢੀ ਸਿੰਘ ਦੇ ਨਾਲ। ਧੰਨਵਾਦ ਸਾਰੇ ਦੋਸਤਾਂ ਦਾ। ਇਸੇ ਤਰੀਕੇ ਦੇ ਨਾਲ ਹੀ ਤੇ ਆਪਾਂ ਹੈਗੇ ਅੱਜ ਇਸ ਟਾਈਮ ਖੇਤ ਦੇ ਵਿੱਚ। ਤੇ ਧੰਨਵਾਦ ਵੀਰ ਜੀ, ਜੁੜੇ ਰਹੋ ਆਪਣੇ ਸੋਢੀ ਸਿੰਘ ਦੇ ਨਾਲ। ਤੇ ਆਪਣਾ ਚੈਨਲ ਲੱਗੇ ਵਧੀਆ ਤੇ ਕਰ ਦਿਓ ਸਬਸਕ੍ਰਾਈਬ। ਨਹੀਂ ਆਹ ਪਿੰਡ ਮਿੱਤਰਾਂ ਦਾ, ਆਹ ਦੇਖੋ ਜੀ, ਤੁਹਾਨੂੰ ਹੁਣ ਮੈਂ ਜ਼ੂਮ ਕਰਕੇ ਦਿਖਾ ਦਿੰਦਾ। ਇਹ ਘਰ ਵੀ ਦਿਖਾਤੇ ਆ। ਲਓ ਜੀ, thank you, ਧੰਨਵਾਦ।